ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ Labbi Sheronwala. ਬਹੁਤ ਟਾਈਮ ਹੋ ਗਿਆ ਆਪਾਂ ਨੂੰ ਵੀਡੀਓ ਪਾਏ ਨੂੰ, ਤੇ ਪਰ ਹੁਣ ਆਪਣੇ ਖੇਤ ਦੇ ਗਵਾਂਢੀ ਆਪਣੇ ਚਾਚਾ ਜੀ ਤਾਰੀ ਭੁੱਲਰ ਤੇ ਭੁੱਲਰ ਫਾਰਮ ਦੇ ਨਾਂ ਤੇ ਇੱਥੇ ਫਾਰਮ ਬਣਾ ਰਹੇ ਨੇ। ਅੱਜ ਤੁਹਾਨੂੰ ਉਹਨਾਂ ਦੇ ਰੂਬਰੂ ਕਰਾਉਣੇ ਆ ਤੇ ਜਾਣਕਾਰੀ ਲੈਂਦੇ ਆ ਵੀ ਕਿਵੇਂ ਸ਼ੈੱਡ ਪਾਇਆ, ਕਿਹੜਾ ਸ਼ੈੱਡ ਪਾਇਆ ਉਹਨਾਂ ਨੇ, ਕਾਨਿਆਂ ਦਾ ਸ਼ੈੱਡ ਪਾਇਆ ਵੀ ਕਿੰਨੇ ਬਾਈ ਕਿੰਨੇ ਦਾ ਪਾਇਆ, ਕਿੰਨੇ ਡੰਗਰਾਂ ਦਾ ਪਾਇਆ, ਕਿਉਂਕਿ ਘਰੇ ਵੀ ਬਹੁਤ ਵਧੀਆ ਡੰਗਰ ਜਾਨਵਰ ਰੱਖਦੇ ਨੇ, ਘੋੜੀਆਂ ਘੂੜੀਆਂ ਦੇ ਵੀ ਸ਼ੌਕੀਨ ਨੇ ਹਨਾ, ਤੇ ਮੁਰਗੇ ਚਕੋਰਾਂ ਕਾਫੀ ਜਾਨਵਰ ਇਹ ਰੱਖਦੇ ਨੇ। ਅੱਜ ਤੁਹਾਨੂੰ ਉਹਨਾਂ ਬਾਰੇ ਦਿਖਾਵਾਂਗੇ। ਮੈਂ ਕਿਹਾ ਥੋੜਾ ਪਹਿਲਾਂ ਤਾਂ ਆਪਣਾ ਸਾਰਾ ਸਿਨੇਮੈਟਿਕ ਕਰਕੇ ਵਾਈਡ ਐਂਗਲ ਲਾ ਕੇ ਦਿਖਾ ਦੇ। ਤੇ ਆਹ ਦੇਖੋ, ਆਹ ਬੱਤਕਾਂ ਫਿਰਦੀਆਂ ਨੇ ਇੱਧਰ, ਬੱਤਕਾਂ, ਮੁਰਗੇ। ਇਹ ਸ਼ੌਂਕੀ ਸਰਦਾਰੀ ਆ, ਮਤਲਬ ਇੱਕ ਤਰ੍ਹਾਂ ਦਾ ਜਾਨਵਰਾਂ ਦਾ। ਇੱਧਰ ਆ ਬੂਟੇ ਲੱਗੇ ਨੇ, ਤੁਹਾਨੂੰ ਬਾਅਦ ਵਿੱਚ ਦਿਖਾ ਦਾਂਗੇ, ਕੇਨੂਆਂ ਦੇ, ਨਿੰਬੂਆਂ ਦੇ, ਜਾਮਣ, A to Z ਇੱਥੇ ਫਰੂਟ ਮਿਲੂ ਤੁਹਾਨੂੰ ਖਾਣ ਪੀਣ ਨੂੰ। ਜਿਹੜਾ ਵੀ ਭਾਈ ਆਉਂਦਾ, ਡੌਗੀ ਆ, ਕੁੱਤੇ ਰੱਖੇ ਹੋਏ ਨੇ ਇੱਧਰ। ਤੇ ਸਾਰਾ ਸੈਟ ਮਤਲਬ ਪੂਰਾ ਸ਼ੌਂਕੀ ਸਰਦਾਰਾਂ ਵਾਲਾ ਕੰਮ ਕਰਿਆ ਹੋਇਆ। ਤੇ ਅੱਜ ਤੁਹਾਨੂੰ ਅੱਗੇ ਫਾਰਮ ਬਾਰੇ ਵੀ ਜਾਣਕਾਰੀ ਦਿਵਾਉਂਦੇ ਹਾਂ। ਆਪਣਾ ਚਾਚਾ ਹੀ ਲੱਗਦਾ, ਕਿਉਂਕਿ ਆਪਣੇ ਖੇਤ ਦਾ ਗਵਾਂਢੀ ਹੈ ਤੇ ਆਪਣਾ ਚਾਚਾ ਹੈ। ਤੇ ਅੱਜ ਆਪਾਂ ਤੁਹਾਨੂੰ ਭੁੱਲਰ ਫਾਰਮ ਤੇ ਤਾਰੀ ਭੁੱਲਰ ਦੇ ਨਾਲ ਗੱਲ ਵੀ ਕਰਾਵਾਂਗੇ। ਅੱਜ ਉਹਨੂੰ ਦੇਖਦੇ ਕੀ ਕੰਮ ਕਰਦਾ। ਤੇ ਇੱਧਰ ਆ ਗਏ ਆਪਾਂ, ਆਹ ਜਗ੍ਹਾ ਜਿਹੜੀ ਇਹ ਸਾਰੀ ਫਾਰਮ ਦੇ ਲਈ ਆਪਣੇ ਚਾਚੇ ਨੇ ਛੱਡੀ ਹੈ। ਤੇ ਇੱਧਰ ਆ ਮਸ਼ੀਨ ਖੜੀ ਹੈ, ਹੀਟਰ ਖੜਾ, ਸਾਰਾ ਸੰਦ ਜਿਹੜਾ ਹਜੇ ਇੱਥੇ ਹੀ ਹੈ। ਤੇ ਬਾਕੀ ਇੱਧਰ ਆਹ ਕਮਰੇ ਪਾਏ ਨੇ, ਤੇ ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ, ਕਿਹੜਾ ਕਿਹੜਾ ਕਮਰਾ ਕਾਹਦੇ ਲਈ ਕਮਰਾ ਇਹ, ਤੇ ਸ਼ੈੱਡ ਬਾਰੇ ਵੀ ਸਾਰੀ ਜਾਣਕਾਰੀ ਲਵਾਂਗੇ। ਤੇ ਅੱਜ ਤੁਹਾਨੂੰ ਰੂਬਰੂ ਕਰਾਉਣੇ ਆ ਤਾਰੀ ਭੁੱਲਰ ਨਾਲ। ਤੇ ਇੱਥੇ ਮੇਰੇ ਖਿਆਲ ਵੀ ਡੰਗਰਾਂ ਖਾਤਰ ਉਹ ਸਲਾਈ ਵਗੈਰਾ ਹੁੰਦੀ ਆ, ਉਹਦੀ ਵੀ ਸਾਰੀ ਗੱਲਬਾਤ ਕਰਾਵਾਂਗੇ। ਆ ਜਾ, ਮੈਂ ਕਿਹਾ ਅੱਗੇ ਨੂੰ ਆ ਜਾ, ਕਰਾਉਣਾ। ਆ ਜਾ ਫਿਰ ਤਾਰੀ ਭੁੱਲਰ ਤੁਹਾਨੂੰ ਰੂਬਰੂ ਕਰਾਉਣੇ। ਚਾਚਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ?
ਬਹੁਤ ਵਧੀਆ ਜੀ, ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵਧੀਆ। ਪਹਿਲਾਂ ਤਾਂ ਐਂ ਦੱਸ, ਆਹ ਬੈੱਡ ਕੀ ਲਾਇਆ ਤਾ ਇਹ?
ਹੋਰ ਹਾਂਜੀ ਹਾਂਜੀ, ਬੋਲੋ ਜੀ। ਇਹ ਬਿੱਡ ਕੀ ਤੈਨੂੰ ਮੈਂ ਦੱਸਾਂ, ਪਹਿਲਾਂ ਤਾਂ ਇਕੱਲੀ ਖੇਤੀ ਤੇ ਸੀਗੇ।
ਹਾਂ, ਅੱਛਾ, ਆ ਜਾ, ਮੈਂ ਕਿਹਾ ਮੈਨੂੰ ਆ ਜਾ।
ਖੇਤੀ ਤੋਂ ਬਾਅਦ ਮੈਂ ਸੋਚਿਆ ਯਾਰ ਵੀ ਇਕੱਲੀ ਖੇਤੀ ਵੀ ਕਰੀ ਜਾਂਦੇ ਹਨਾ, ਵੀ ਉਰੇ ਆਪਾਂ ਕੋਈ ਤਾਂ ਬੱਕਰੀਆਂ ਦਾ ਫਾਰਮ ਬਣਾਉਂਦਾ ਹੈ, ਕੋਈ ਗਾਈਆਂ ਦਾ।
ਹਾਂ ਹਾਂ, ਕੋਈ ਗੱਲ ਨਹੀਂ, ਠੀਕ ਹੈ।
ਮੈਂ ਕਿਹਾ ਯਾਰ ਆਪਾਂ ਮੱਝਾਂ ਦਾ ਬਣਾਉਂਦੇ ਹਾਂ। ਇਹ ਜਿਹੜਾ ਆਪਣਾ ਸ਼ੈੱਡ ਹੈ, ਇਹ 70 ਫੁੱਟ ਇਹ ਲੰਬਾ ਹੈ, 40 ਫੁੱਟ ਇਹ ਚੌੜਾ ਗਾ।
ਹਾਂਜੀ ਹਾਂ, ਅੱਛਾ, ਚੌੜਾ। ਇਹ ਕਾਨਿਆਂ ਦਾ ਹਨਾ ਮੇਰਾ ਖਿਆਲ।
ਇਹ ਹਾਂ ਜੀ, ਬਾਂਸ ਵਾਲਾ ਕਹਿੰਦੇ ਨੇ ਇਹਨੂੰ, ਮਜ਼ਬੂਤੀ ਬਹੁਤ ਹੈ ਇਹਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹ ਆਪਣੇ ਕਿਹੜੇ ਬਾਈਆਂ ਤੋਂ ਕਰਾਇਆ, ਕਿੱਥੋਂ ਦੇ ਤੇ ਉਹ?
ਇਹ ਮੁੰਡਾ ਬੁੱਟਰਾਂ ਦਾ, ਬੁੱਟਰ ਕਹਿੰਦੇ ਨੇ ਉਹਨੂੰ, ਬੁੱਟਰ
ਅੱਛਾ, ਬੁੱਟਰ ਮੋਗੇ ਵਾਲੇ ਕਿ ਉੱਧਰੋਂ?
ਮੋਗੇ ਵਾਲਾ।
ਠੀਕ ਹੈ।
ਤੁਸੀਂ ਦੇਖਦੇ ਰਹੋ, ਆਮ ਉਹਦੀ ਵੀਡੀਓ ਪੈਂਦੀ ਰਹਿੰਦੀ ਹੈ।
ਹਾਂ, ਉਹਦੇ ਵੀਡੀਓ ਬਹੁਤ ਆਉਂਦੀਆਂ ਨੇ।
ਹਾਂ, ਪਰ ਉਹਨੇ ਬੰਦੇ ਨੇ ਬਾਈ ਨੇ ਕੰਮ ਆਪਣਾ ਬਾਹਲਾ ਘੈਂਟ ਕਰਿਆ।
ਤੇ ਪਹਿਲਾਂ ਤਾਂ ਇਹਦੇ ਤੀਰਾ ਦਾ ਬਾਂਸ ਪੈ ਗਿਆ।
ਠੀਕ ਹੈ।
ਬਾਂਸ ਦੇ ਉੱਤੇ ਹਰਾ ਕੱਪੜਾ।
ਠੀਕ ਹੈ।
ਹਰੇ ਕੱਪੜੇ ਉੱਤੇ ਸਰਕੜਾ।
ਠੀਕ ਹੈ।
ਜਿਹਨੂੰ ਆਪਾਂ ਆਪਣੇ ਪੰਜਾਬੀ 'ਚ ਪੂਲੇ ਕਹਿੰਦੇ ਹਾਂ।
ਪੂਲੇ ਕਹਿੰਦੇ ਨੇ, ਹਾਂ।
ਪੂਲਿਆਂ ਉੱਤੇ ਪਿਆ ਹੈਗਾ ਆਪਣਾ ਕਾਗਜ਼।
ਠੀਕ ਹੈ।
ਕਾਗਜ਼ ਉੱਤੇ ਲੇਵੀ ਆ।
ਠੀਕ ਹੈ, ਠੀਕ ਹੈ।
ਲੇਵੀ ਦੇ ਉੱਤੇ ਫਰਸ਼ ਲੱਗੂਗਾ।
ਅੱਛਾ, ਹਜੇ ਫਰਸ਼ ਇਹਦੇ ਉੱਤੇ ਮਤਲਬ ਬਾਕੀ ਹੈ।
ਬਾਕੀ ਉਹ ਫਿਰ ਮਿੱਟੀ ਸੁੱਕਣ ਦੇ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਆਹ ਗੱਲ ਆ ਬਾਤ ਆ।
ਠੀਕ ਹੈ। ਤੇ ਪਹਿਲਾਂ ਆਪਣੇ ਲਵੇ ਡੰਗਰ ਚਾਚੇ ਕਿੰਨੇ ਕਿੰਨੇ ਘਰੇ ਮਤਲਬ?
ਡੰਗਰ ਮੇਰੇ ਕੋਲੇ ਚਾਰ ਕੁ ਗਾਈਆਂ ਨੇ ਘਰੇ।
ਠੀਕ ਹੈ।
ਚੰਗੀਆਂ ਨੇਗੀਆਂ ਤੇ ਹਾਂ, ਦੁੱਧ ਵਾਲੇ ਚਾਰ ਮੱਝਾਂ ਨੇ ਮੇਰੇ ਕੋਲ ਮੋਹਰਾ ਨਸਲ ਦੀਆਂ।
ਵਧੀਆ ਦੁੱਧ ਵਾਲੀਆਂ? ਠੀਕ ਹੈ। ਮੋਹਰਾ ਨਸਲ ਦੀਆਂ, ਉਹ ਵੀ ਵਧੀਆ ਦੁੱਧ ਵਾਲੀਆਂ, ਬਰੀਡ ਵਾਲੀਆਂ ਮਤਲਬ।
ਹਾਂ, ਪੂਰਾ ਘੈਂਟ ਬਰੀਡ ਵਾਲੇ ਜੀ। ਆਪਾਂ ਕੰਮ ਹੀ ਬਰੀਡ ਤੇ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਇੱਥੇ ਮਤਲਬ ਕਿੰਨੀਆਂ ਮੱਝਾਂ ਦੱਸਿਆ ਤੁਸੀਂ ਨੇ, ਕਿੰਨੀਆਂ?
ਇਹ ਆਪਣੇ 35-40 ਕੁ ਮੱਝਾਂ ਖੜ ਜਾਣਗੀਆਂ।
ਠੀਕ ਹੈ, ਵੀ ਮਤਲਬ ਸਟੈਪ ਬਾਏ ਸਟੈਪ ਆਪਾਂ ਥੋੜ੍ਹਾ ਥੋੜ੍ਹਾ ਵਧਾਈ ਚੱਲਾਂਗੇ। ਵੀ ਇੱਕੋ ਲੱਖ ਉਹਦਾ ਕਹਿਣਾ ਕਹਿੰਦੇ ਹੁੰਦੇ ਸਿਆਣੇ ਵੀ ਅੱਗੇ ਚੱਕ ਕੇ ਫਾਹੇ ਲੈਣ।
ਹਾਂ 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 ਹਾਂ। ਹੂੰ ਹੂੰ। ਔਰ ਗੱਲ ਸੁਣ, ਆਪਾਂ ਨੇ ਇਹ ਅੱਧੇ ਕਿੱਲੇ ਤੋਂ ਉੱਪਰ ਆ, ਸੌ ਪੌਣੇ ਕਿੱਲੇ ਵਾਂਗੂ ਪੰਜਾਬੀ ਚ ਕਹਿ ਲਾ।
ਠੀਕ ਹੈ, ਠੀਕ ਹੈ।
ਵੀ ਆਪਾਂ ਨੇ ਨਾ ਡੰਗਰ ਦੇ ਉਸੇ ਰੱਸਾ ਪਾਉਣਾ ਵੀ ਜਿਹੜੇ ਦਾ ਆਪਾਂ ਧਾਰ ਚੋਣੀ ਆ।
ਹਾਂ, ਠੀਕ ਹੈ। ਵੀ ਮਤਲਬ ਵੀ ਹੁਣ ਧਾਰ ਚੋਣੀ ਆਪਾਂ ਲਿਆਓ, ਧਾਰ ਚੋ ਛੱਡੋ।
ਹਾਂ, ਇਹਨਾਂ ਬਾਕੀ ਓਪਨ ਫਿਰ ਇਹਨਾਂ ਦੇ ਖੁੱਲੀਆਂ ਲੈਣ ਦੇ, ਨਜ਼ਾਰੇ ਨਜ਼ਾਰੇ ਦੇਣ।
ਠੀਕ ਹੈ, ਵੀ ਨਿਆਰੇ ਲੈਣ ਦੋ।
ਹੁਣ ਕੀ ਆ?
ਫਿਰ ਆਲੇ ਦੁਆਲੇ ਵਾਲਾ ਚਾਚੇ ਐਂ ਜੇ ਇੱਧਰ ਭੱਜ ਗਈ ਜੀਰੀ ਚ, ਇੱਧਰ ਜੀਰਾ।
ਨਹੀਂ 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 ਨਹੀਂ, ਆਪਾਂ 1,10,000 ਦੀ ਆਈ ਆ ਜਾਲੀ।
ਹਾਂ, ਠੀਕ ਹੈ।
ਆਲੇ ਦੁਆਲੇ ਦੀ ਜਿਹੜੀ ਬਾਉਂਡਰੀ ਹੈ, ਉਹ ਜਾਲੀ ਦੀ ਵੱਜੂਗੀ।
ਹਾਂ, ਠੀਕ ਹੈ।
ਹਾਂ,
ਮਤਲਬ ਆਹ ਜਿਹੜੇ ਬੂਟੇ ਨੇ ਵੀ ਡੰਗਰ ਨਾ ਖਰਾਬ ਕਰਨ, ਇਹਨਾਂ ਦੇ ਲਵੋਂ ਦੀ ਬਾਉਂਡਰੀ ਵੱਜੂ।
ਨਾ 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 ਨਾ, ਹਾਂ, ਇਹ ਬਾਉਂਡਰੀ ਵੱਜੂ। ਇਹ ਜਾਲੀ ਇਸ ਤਰ੍ਹਾਂ ਲਾਵਾਂ ਆਪਾਂ ਵੀ ਜੇ ਪਸ਼ੂ ਦਾ ਮੂੰਹ ਨਾ ਜਾਵੇ ਉੱਥੇ ਤੱਕ।
ਠੀਕ ਹੈ, ਠੀਕ ਹੈ। ਵੀ ਉਹ ਆਪਣੇ ਫਰੂਟਾਂ ਵਾਲੇ ਨੇ ਸਾਰੇ, ਮੰਨ ਲਾ ਨਿੰਬੂ ਕੋਈ ਕੀਨੂ।
ਹਾਂ, ਇੱਕ ਹੋਰ ਵੀ ਹੋਣਾ, ਚਲੋ ਇਹ ਆਪਾਂ ਇਹ ਚੀਜ਼ਾਂ ਸ਼ੌਂਕੀ ਆ।
ਹੂੰ।
ਤੈਨੂੰ ਆਪਣੇ ਖੇਤ A2 ਤੋਂ A ਤੋਂ ਲੈ ਕੇ Z ਤੱਕ ਫਰੂਟ ਦਾ ਬੂਟਾ ਮਿਲੂਗਾ।
ਫਰੂਟ ਮਿਲੂ, ਮੈਂ ਪਹਿਲਾਂ ਦੱਸ ਕੇ ਹਟਿਆ ਵੀਡੀਓ ਦੇ ਵਿੱਚ।
ਹਾਂ, ਤੇ ਗੱਲ ਸੁਣ ਇੱਕ ਮਿੰਟ, ਮੁੰਡਾ ਆਪਣਾ ਇੱਕ ਜਿਹੜਾ ਖਾਨ ਢਾਬੇ ਵਾਲਾ ਚੀਮੇ, ਇਹਨਾਂ ਨੇ ਨਰਸਰੀ ਬਣਾਈ ਆ।
ਹਾਂ। ਅੱਛਾ।
ਉਹ ਆਪਣੇ ਪਰਸੋਂ 9000 ਦੇ ਬੂਟੇ ਲਾ ਕੇ ਗਿਆ ਹੋਰ ਨਵੇਂ।
ਠੀਕ ਹੈ, ਠੀਕ ਹੈ।
ਹਾਂ, ਫਰੂਟਾਂ ਵਾਲੇ, ਜਿਵੇਂ ਚਕੋਤਰਾ ਹੋ ਗਿਆ, ਤੇ ਮੈਨੂੰ ਕਈ ਫਲਾਂ ਦੇ ਨਾਂ ਆਉਂਦੇ ਹੀ ਨਹੀਂ ਯਾਰ, ਵੀ ਇਹ ਵਧੀਆ ਬੂਟੇ ਲਾ ਕੇ ਗਿਆ ਉਹ।
ਮਤਲਬ ਫਰੂਟਾਂ ਵਾਲੀ। ਠੀਕ ਹੈ। ਹਾਂ। ਠੀਕ ਹੈ, ਠੀਕ ਹੈ, ਠੀਕ। ਤੇ ਬਾਕੀ ਤੇ ਆਹ ਆਪਣੇ ਦੋ ਕਮਰੇ ਪਏ ਨੇ, ਇਹ ਕੀ ਕੀ ਮਤਲਬ ਸਿਸਟਮ?
ਇਹ ਹੁਣ ਸਿਸਟਮ ਹੈ, ਇਹ ਇੱਕ ਤਾਂ ਫੀਡ ਫੂਡ ਰੱਖਿਆ ਜਾਊਗਾ, ਜਿਵੇਂ ਸਟੋਰ ਆ ਗਿਆ।
ਠੀਕ ਹੈ, ਸਟੋਰ ਆ ਗਿਆ ਮਤਲਬ। ਹਾਂ
ਆਹ ਹੁਣ ਜਿਵੇਂ ਆਪਾਂ ਕੋਈ ਭਈਆ ਲਾਲਾ ਆ, ਆਪਣਾ ਪੰਜਾਬੀ ਬੰਦਾ ਜਿਹਨੇ ਸਮੇਤ ਪਰਿਵਾਰ ਰਹਿਣਾ, ਉਹਨੂੰ ਕਮਰਾ ਬਣਾ ਕੇ ਦੇ।
ਹਾਂ। ਇੱਧਰ ਵੀ ਆਪਦਾ ਇੱਥੇ ਰਹਿ ਸਕਦਾ।
ਹਾਂ, ਵੀ ਇੱਥੇ ਰਹਿ ਪਈ ਆਪਦਾ। ਹਾਂ, ਹੋਰ ਕੱਲਾ ਇਹਨੂੰ ਉਹਨੂੰ ਆਪਾਂ ਰਸੋਈ ਵੀ ਬਣਾ ਕੇ ਦੇਵਾਂਗੇ ਤੇ ਫਲੱਸ ਵਗੈਰਾ ਸਾਰਾ ਕੁਝ, ਉਹਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ।
ਠੀਕ ਹੈ। ਸਾਰੀ ਸਹੂਲਤ ਮਿਲੂਗੀ ਵੀ ਥੋੜਾ ਵੀ ਸਟੈਪ ਬਾਏ ਸਟੈਪ ਥੋੜੀ ਜਿਹੀ ਗੱਲ ਕਰ।
ਹਾਂ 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 ਹਾਂ। ਤੇ ਇਹ
ਤੇ ਇੱਧਰ ਆ ਗਈ ਆਪਣੀ ਤਲਾਈ। ਆ ਜਾ, ਮੈਂ ਕਿ ਤਲਾਈ ਦਿਖਾ ਦੇ ਮੜੀ ਇੱਧਰ ਦੀ ਆ ਕੇ।
ਉਹ ਤਾਂ ਭਾਈ ਤੁਸੀਂ ਤਲਾਈ ਕਹੀ ਜਾਂਦੇ ਹੋ, ਮੈਂ ਤੈਨੂੰ ਟੋਭਾ ਕਹਿਣਾ।
ਹਾਂ, ਟੋਬਾ ਹੈਗਾ, ਟੋਬੀ ਹੈ,
ਟੋਭਾ। ਹੁਣ ਆਪਣੇ ਜਿਹੜੇ ਹੁਣ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸਵੀਮਿੰਗ ਪੂਲ ਕਹਿ ਦਿੰਦੇ ਹੋ, ਮੈਂ ਇਹਨੂੰ ਟੋਭਾ ਕਹਿ ਦਿੰਦਾ ਗਾ।
ਸਵੀਮਿੰਗ ਪੂਲ ਹੀ ਆ। ਹਾਂ, ਠੀਕ ਹੈ। ਤੇ ਆਹ ਕੁੰਡੇ ਨੇ ਇੱਕ ਦਾ ਕੀ ਬਾਹਰ ਡੰਗਰ ਜ਼ਿਆਦਾ ਨਾ।
ਇਹ ਨਾ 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 ਨਾ, ਜਦੋਂ ਮੱਝਾਂ ਇਹਨੂੰ ਛੱਡਤੀਆਂ, ਬਸ ਮੂਹਰੀਆਂ ਪਾਵਾਂਗੇ, ਸੰਗਲ ਨਹੀਂ, ਮੂਹਰੀਆਂ ਪਾਤੀਆਂ, ਇਹਦੇ ਨਾਲ ਬੰਨ੍ਹਤੀਆਂ ਬਸ ਬਾਹਰ।
ਹਾਂ ਹਾਂ, ਠੀਕ ਹੈ। ਵੀ ਜ਼ਿਆਦਾ ਬਾਹਰ ਨਾ ਵੀ ਜ਼ਿਆਦਾ ਨਜ਼ਾਰੇ ਲਓ, ਅੰਦਰ ਹੀ ਰਹੋ ਠੀਕ ਹੈ।
ਹਾਂ, ਨਜ਼ਾਰੇ ਲਓ, ਅੰਦਰ ਹੀ ਰਹੋ ਬਸ। ਹਾਂ, ਆਹ ਗੱਲ ਆ ਬਾਤ ਆ।
ਤੇ ਇੱਥੇ ਆਪਣੇ ਅੱਛਾ ਇਹਦੇ ਆਲੇ ਦੁਆਲੇ ਆ ਤੂੰ ਐਂਗਲ ਜੀ ਲਾਈ ਤੀ, ਇਹਦੇ ਕੀ ਹੋਈ ਆ?
ਇਹ ਹੁਣ ਜਿਹੜੀ ਐਂਗਲ ਆ, ਹੁਣ ਜਦੋਂ ਮੰਨ ਲਾ ਆਪਣੀ ਸਰਦੀ ਆ ਜਾਂਦੀ ਆ, ਵੀ ਕੋਈ ਪੱਲਾ ਲਾਉਣਾ, ਤਰਪਾਲ ਲਾਉਣਾ, ਇਹਦੇ ਨਾਲ ਬੰਨੀ ਜਾਊਗੀ।
ਹਾਂ ਹਾਂ, ਠੰਡ ਆ ਜਾਂਦੀ ਆ। ਹਾਂ ਠੀਕ ਹੈ। ਇਹਦੇ ਨਾਲ ਮਤਲਬ
ਬੰਨੀ ਕਹਿ ਲੈ ਚਾਹੇ ਸਪੋਰਟ ਕਹਿ ਲੈ, ਇਹ ਸਪੋਰਟ ਹੋ ਜੂਗੀ।
ਠੀਕ ਹੈ ਵੀ ਮਤਲਬ ਹਵਾ ਤੋਂ ਠੰਡ ਤੋਂ ਨਹੀਂ ਹੋਊ।
ਹਾਂ ਹਾਂ, ਵੈਸੇ ਤਾਂ ਇਹਦੇ ਆਲੇ ਦੁਆਲੇ ਆਪਾਂ ਜਾਲੀ ਲਾਵਾਂਗੇ, ਜਿਹੜੀ ਬਰੀਕ ਜਾਲੀ ਹੁੰਦੀ ਉਹਦੇ ਵਿੱਚ, ਹਾਂ ਮੱਛਰ ਮੱਖੀ ਤੋਂ ਜਾਲੀ ਲਾਵਾਂਗੇ ਇਹਦੇ ਆਲੇ ਦੁਆਲੇ ਆਪਾਂ।
ਹਾਂ ਵੀ ਮੱਛਰ ਮੱਖੀ ਤੋਂ।
ਹਾਲੇ ਤਾਂ ਕੰਮ ਚੱਲੀ ਜਾਂਦਾ ਯਾਰ।
ਠੀਕ ਹੈ ਠੀਕ। ਅੱਛਾ
ਹਾਲੇ ਤਾਂ ਗੁਲਡੀਆਂ ਬਣਨ ਵਾਲੀਆਂ ਰਹਿੰਦੀਆਂ ਨੇਗੀਆਂ ਸਾਰਾ ਹੀ।
ਹਾਂ, ਇਹ ਤਾਂ ਸਾਰੀ ਪਿਆ ਇਹਦਾ ਮਤਲਬ ਸ਼ੈੱਡ ਹੀ ਪਿਆ ਇਕੱਲਾ।
ਹਾਂ, ਗੱਲਾਂ ਸੈੱਟ ਪਿਆ।
ਤੁਹਾਨੂੰ ਸਾਰੀ ਕੱਲੀ ਕੱਲੀ ਗੱਲ ਅੱਜ ਵੀ ਮੈਂ ਥੋੜਾ ਜਿਹਾ ਪਹਿਲਾਂ ਤੁਹਾਨੂੰ ਪਤਾ ਹਨਾ ਮੈਚਾਂ ਮੂਚਾਂ ਚ ਤੀ, ਫਿਰ ਇਦੂ ਬਾਅਦ ਆਦਾ ਸੀਜ਼ਨ ਤੇ ਬਾਗੇ ਹਜੇ ਕੋਈ ਮਾੜਾ ਕੰਮ ਕੰਮ ਕੇ ਹਜੇ ਹੁਣ ਵਿਹਲੇ ਜੇ ਹੋਏ ਆ, ਹੁਣ ਜੀਰੀ ਦਾ ਕੰਮ ਚੱਲੂ।
ਹੂੰ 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 ਹੁੰਦਾ ਹੀ ਆ, ਹੁੰਦਾ ਹੀ ਹੁੰਦਾ। ਹੁਣ ਤੂੰ ਇਹ ਲਾ ਲਾ ਵੀ ਆਪਣਾ 1.5 ਮਹੀਨਾ ਹੋ ਗਿਆ ਕੰਮ ਚੱਲਦੇ ਨੂੰ।
ਹਾਂ ਹਾਂ,
ਆ ਤੇਰੇ ਸਾਹਮਣੇ ਦੇਖ ਲਾ, ਮੁੜਕਾ ਹਜੇ ਵੀ ਜਮੀ ਜਾਂਦਾ।
ਜੀ ਚਲੀ ਜਾਂਦਾ ਜਮਾ ਚਾਚਾ ਵਿੱਚ ਹੀ ਰਹਿੰਦਾ ਯਾਰ, ਤੈਨੂੰ ਦੱਸਾਂ ਗੱਲ।
ਹਾਂ, ਜਮਾ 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 ਜਮਾ। ਹਾਂ
ਤੇ ਪਰ ਤੁਹਾਨੂੰ ਇਦੋਂ ਬਾਅਦ ਪ੍ਰੋਪਰ ਜਿਹੜੀ ਜਿਹੜੀ ਮੰਨ ਲਾ ਜਿੱਦੇ ਖੁਰਲੀ ਬਣੀ ਉਹ ਵੀ ਵੀਡੀਓ ਪਾਵਾਂਗੇ ਸਪੈਸ਼ਲ ਤੌਰ ਤੇ।
ਹਾਂ, ਉਹ ਵੀਡੀਓ ਆਪਾਂ ਪਾਵਾਂਗੇ ਜਦ ਜਮਾ ਤਿਆਰ ਹੋ ਗਿਆ ਪੂਰਾ ਪ੍ਰੋਪਰ।
ਹਾਂ, ਜਿੱਦੇ ਬਾਉਂਡਰੀ ਵੱਜ ਗਈ ਉਦੋਂ ਵੀ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਅੱਗੇ ਜਿਹੜੇ ਆਉਣਗੀਆਂ ਮੱਝਾਂ ਉਹ ਵੀ ਤੁਹਾਨੂੰ ਦਿਨ ਡੇ ਬਾਈ ਡੇ ਦਿਖਾਇਆ ਕਰਾਂਗੇ ਵੀ ਆਹ ਆ ਗਿਆ।
ਹਾਂ, ਨਾਲੇ ਮੱਝਾਂ ਦਿਖਾਵਾਂ ਤੁਹਾਨੂੰ ਵੀ ਆਹ ਤਰ੍ਹਾਂ ਇਸ ਤਰ੍ਹਾਂ। ਹਾਂ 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 ਹਾਂ, ਦਿਖਾਇਆ ਜਾਊਗਾ।
ਤੇ ਬਾਕੀ ਹੋਰ ਕੋਈ ਗੱਲਬਾਤ ਚਾਚਾ ਦੱਸੋ।
ਹੋਰ ਗੱਲਬਾਤ ਬੂਟੇ ਦੇਖਦਾ, ਦਿਖਾ ਦੇ ਦਿਖਾ ਦੇ।
ਹਾਂ, ਆਹ ਬੂਟੇ ਦਿਖਾ ਦੇ। ਮੈਂ ਉਹ ਅਮਰੂਦ ਤੋਂ ਲੈ ਕੇ ਆ ਜਾ ਇੱਧਰ ਨੇੜੇ ਆ।
ਅਗਲਾ ਆ ਜਾ ਆ ਜਾ ਆ ਜਾ, ਆ ਅਗਲਾ। ਉਹ ਸੇਬ ਦਾ ਬੂਟਾ,
ਹਾਂ, ਮੈਂ ਕਿਹਾ ਸੇਬ ਦਾ ਬੂਟਾ ਇੱਧਰ ਦਿਖਾ ਦੇ।
ਸੇਬ ਦਾ ਬੂਟਾ। ਤੇ ਔਰ ਆ ਗਿਆ ਆਪਣਾ ਨਿੰਬੂ ਦਾ ਬੂਟਾ।
ਠੀਕ ਹੈ ਜੀ।
ਤੇ ਆ ਗਿਆ ਆੜੂ। ਆ ਦੇਖੀ ਬਈ, ਆ ਨਿੱਕੇ ਨੂੰ ਆੜੂ ਲੱਗੇ ਹੋਏ ਨੇ, ਇਹਦੇ ਆੜੂ ਲੱਗੇ ਹੋਏ ਨੇ।
ਹਾਂ, ਔਰ ਦਿਖਾ ਦੇ ਮੈਂ ਟਿਕਾਈ ਨਾਲ।
ਠੀਕ ਹੈ। ਹਾਂ, ਤੇ ਇਹਨੂੰ ਬੱਬੂ ਕੋਸਾ ਕਹਿੰਦੇ ਨੇ।
ਤੇ ਅੱਗੇ ਆ ਗਿਆ ਆਪਣਾ ਇੱਕ ਆ ਗਿਆ ਕਾਹਦਾ? ਅੱਛਾ, ਬੱਬੂ ਕੋਸਾ, ਉਹ ਨਾਸਪਤੀ ਵਰਗਾ ਹੁੰਦਾ ਜਿਹੜਾ।
ਹਾਂ, ਨਾਸ਼ਪਤੀ ਵਰਗਾ।
ਠੀਕ ਹੈ। ਆਹ ਆਪਣਾ ਅਮਰੂਦ ਹੀ ਆ ਗਿਆ।
ਆ ਅਮਰੂਦ ਆ ਗਿਆ 12 ਮਾਸੀ।
ਠੀਕ ਹੈ
ਆ ਨਿੰਬੂ ਆ ਗਿਆ, ਜਿਹਨੂੰ ਕਾਗਜ਼ੀ ਨਿੰਬੂ ਕਹਿੰਦੇ ਆਪਾਂ।
ਠੀਕ ਹੈ।
ਆਹ ਮੌਸਮੀ ਆ ਗਈ, ਆਹ ਅੰਜੀਰ ਆ ਗਈ।
ਗਰਮੀ ਆ ਗਈ। ਅੰਜੀਰ।
ਆ ਦੇਖੀ ਅੰਜੀਰ ਨੂੰ ਕਿੰਨਾ ਫਲ ਲੱਗਿਆ ਬਈ। ਆ ਦੇਖ ਅੰਜੀਰ, ਆਹ ਅੰਜੀਰਾਂ ਲੱਗੀਆਂ ਹੋਈਆਂ ਨੇ ਇਹਦੇ, ਅੰਜੀਰਾਂ ਲੱਗੀਆਂ। ਉਸ ਤੋਂ ਬਾਅਦ ਆਹ ਸੰਤਰਾ ਆ ਗਿਆ, ਸੰਤਰਾ।
ਠੀਕ ਹੈ ਠੀਕ ਹੈ
ਠੀਕ ਹੈ। ਤੇ ਆਹ ਫਿਰ ਸੇਬ ਦਾ ਬੂਟਾ ਆ ਗਿਆ।
ਠੀਕ ਹੈ।
ਆਹ ਦੋ ਔਲੇ ਆ ਗਏ।
ਔਲੇ ਔਲੇ ਦਾ ਖਾਧਾ, ਸੇਬ ਦਾ ਗਿਰਾ ਬਾਅਦ ਚ ਪਤਾ ਲੱਗ ਜੇ ਉਹ ਨੇ।
ਔਲਾ, ਹਾਂ, ਬਾਅਦ ਚੋਂ ਪਤਾ ਲੱਗਦਾ। ਤੇ ਆਹ ਸੰਤਰਾ ਆ ਗਿਆ।
ਠੀਕ ਹੈ।
ਆਹ ਅਮਰੂਦ ਫੇਰ ਆ ਗਿਆ।
ਮਤਲਬ ਯਾਰ ਕੁੱਲ ਮਿਲਾ ਕੇ ਇੱਥੇ A to Z ਦਾ ਤੁਹਾਨੂੰ ਫਲ ਫਰੂਟ ਮਿਲੂ, ਕਦੋਂ ਮਰਜ਼ੀ ਆਓ, ਕੋਈ ਚੱਕਰ ਨਹੀਂ।
ਤੈਨੂੰ ਯਾਰ ਤੈਨੂੰ ਦੱਸਿਆ।
ਇਹਦੇ ਇੱਥੇ ਤਾਂ ਜਾਲੀ ਐਂ ਵੱਜੂਗੀ, ਕਈ ਵਾਰ ਐ ਹੁੰਦਾ ਵੀ ਆ ਡੰਗਰ ਖਾ ਜਾਣਗੇ ਇਹਨਾਂ ਨੂੰ।
ਹਾਂ, ਇਹ ਤੈਨੂੰ ਦੱਸਿਆ ਹੈਗਾ ਵੀ ਤੈਨੂੰ ਲੱਭੀ, ਤੈਨੂੰ ਦੱਸਿਆ ਵੀ ਮੈਂ ਬੂਟਿਆਂ ਦਾ ਬੜਾ ਸ਼ੌਕੀਨ ਆ।
ਇੱਥੇ ਜਾਲੀ ਸਪੈਸ਼ਲ ਜਾਲ ਸਾਰੇ ਫਾਰਮ ਦੇ ਆਲੇ ਦੁਆਲੇ। ਹਾਂ ਹਾਂ
ਮੈਂ ਤੈਨੂੰ ਦੱਸਿਆ ਪਰਸੋਂ ਖਾਨ ਢਾਬਾ ਜਿਹੜਾ, ਉਹਨਾਂ ਤੋਂ ਮੈਂ 9000 ਦੇ ਬੂਟੇ ਲਵਾਏ ਨੇ ਪਰਸੋਂ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਉਹ ਵੀ ਆਪਾਂ ਦਿਖਾਉਣੇ ਜਾ ਤੇ ਇਹ ਬੂਟਾ ਦਿਖਾਇਆ ਸੀ।
ਆਹੋ, ਹਾਂ, ਇਹ ਚੀਕੂ ਦਾ ਬੂਟਾ, ਇਹ ਬਹੁਤ ਫਲ ਲੱਗਦਾ।
ਠੀਕ ਹੈ।
ਉਹ ਪਪੀਤਾ ਆ ਗਿਆ, ਆਹ ਆੜੂ ਆ ਗਿਆ।
ਠੀਕ ਆ, ਆੜੂ ਆ, ਗੰਨੇ ਆ ਗਏ।
ਇਹ ਬਸ ਬਸ bus ਬਸ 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 ਬਸ, ਸਾਰਾ ਕੁਝ।
ਇੱਥੇ ਯਾਰ A to Z, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ, A to Z ਫਲ ਫਰੂਟ ਮਿਲੂਗਾ, ਕੋਈ ਚੱਕ ਕਦੋਂ ਮਰਜੀ ਆਓ, welcome. ਉੱਥੇ ਆਪਾਂ ਜਮਾ ਗੇਟ ਬਣਾ ਪ੍ਰੋਪਰ, ਜਿੱਦੇ ਤੁਹਾਨੂੰ ਤਿਆਰ ਹੋ ਗਿਆ ਫਾਰਮ ਉਹਦੇ ਸਾਰਾ ਦਿਖਾਵਾਂਗੇ।
ਦੂਜਾ ਨੰਬਰ ਹੋਰ ਹੈ, ਇੱਕ ਤਾਂ ਬੂਟਿਆਂ ਦਾ, ਇੱਕ ਜਾਨਵਰਾਂ ਦਾ।
ਹਾਂ ਜੀ, ਹਾਂ, ਜਾਨਵਰਾਂ ਦਾ।
ਮੈਂ ਇਹਨਾਂ ਦਾ ਬਹੁਤ ਸ਼ੌਕੀਨ ਆ।
ਹਾਂ, ਇਹ ਪਹਿਲਾਂ ਦਿਖਾ ਤੇ ਮੈਨੂੰ।
ਮੁਰਗੇ ਨੇ, ਮੁਰਗੇ, ਬੱਤਖਾਂ, ਚਕੋਰਾਂ।
ਹਾਂ
ਹੁਣ ਯਾਰ ਬਾਈ ਬਣ ਕੇ ਇੱਕ ਬੇਨਤੀ ਆ, ਜੇ ਕੋਈ ਮੈਨੂੰ ਜਾਂ ਕੋਈ ਜੋੜਾ ਮੋਰਾਂ ਦਾ ਦੇ ਦੇ ਜਾਂ ਕੋਈ ਮੋਰਾਂ ਦੇ ਆਂਡੇ ਦੇ ਦੇ, ਜਿੰਨੇ ਕੋਈ ਪੈਸੇ ਕਹੂ ਆਪਾਂ ਉਨੀ ਦੇ ਦਾਂਗੇ।
ਹਾਂ, ਠੀਕ ਹੈ,
ਆਪਾਂ ਮੋਰ ਉਰੇ ਫਾਰਮ ਤੇ ਰੱਖਣੇ ਨੇ।
ਠੀਕ ਹੈ। ਇਹ ਵੀ ਬਾਈ ਬਣ ਕੇ ਮਾੜਾ ਹੀ ਨੋਟ ਕਰਿਓ ਗੱਲ, ਜੇ ਮੋਰਾਂ ਦੇ ਅੰਡੇ ਮਿਲਦੇ ਨੇ ਉਹਦੇ ਬੱਚੇ ਕਢਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਮੋਰ ਹੀ ਮਿਲ ਜਾਣ ਤਾਂ ਬਾਹਲੀ ਵੱਡੀ ਵਧੀਆ ਗੱਲ ਆ।
ਤਾਂ ਜ਼ਿਆਦਾ ਵਧੀਆ।
ਤੇ ਆਹ ਜਾਲ ਪਿਆ ਬਾਈ,
ਹਾਂ, ਇਹਦੀ ਬਾਉਂਡਰੀ ਵੱਜਣੀ ਆ।
ਇਹਦੀ A to Z ਆਲੇ ਦਾਲੇ ਬਾਉਂਡਰੀ ਵੱਜੂਗੀ।
ਹਾਂ, ਇਹਦੀ ਬਾਉਂਡਰੀ ਵੱਜਣੀ ਆ, ਇਹਦੀ ਬਾਉਂਡਰੀ ਵੱਜਣੀ ਆ।
ਤੇ ਇਹਦੇ ਉੱਤੇ ਤੁਹਾਨੂੰ ਪਤਾ ਮੱਝ ਉੱਤੇ ਕਿੱਥੇ ਹਨਾ ਉਹ ਕਰੂਗੀ ਵੀ ਪੂਰਾ ਘੈਂਟ।
ਨਹੀਂ ਮੱਝ ਨਹੀਂ, ਬਸ ਬਸ ਬਸ।
ਤੇ ਆ ਜਾਓ ਇੱਧਰ, ਮੁਰਗੇ ਮਾਰ ਕੇ ਪਹਿਲਾਂ ਵੀ ਦਿਖਾ ਦੇ।
ਹਾਂ,
ਮੈਂ ਇੱਥੇ ਯਾਰ ਮੇਲਾ ਫਾਰਮ ਤਾਂ ਪਹਿਲਾਂ ਹੀ ਸੀ ਵੀ, ਮਤਲਬ ਹੁਣ ਡੰਗਰ ਲਿਆਂਦੇ ਨੇ ਹੁਣ, ਤਾਂ ਕਰਕੇ ਇਹਦਾ ਨਾਮ ਭੁੱਲਰ ਫਾਰਮ ਸਪੈਸ਼ਲ ਤੌਰ ਤੇ ਉੱਥੇ ਗੇਟ ਲਵਾ ਕੇ, ਉੱਥੇ ਪਲੇਟ ਲਾ ਕੇ ਵੀ ਹਾਂ ਭੁੱਲਰ ਫਾਰਮ ਇੱਧਰ ਹੈ, ਸੜਕ ਤੋਂ ਪਤਾ ਲੱਗਿਆ ਕਰੂ ਵੀ ਭੁੱਲਰ ਫਾਰਮ ਇੱਧਰ ਆ।
ਪਹਿਲਾਂ ਹੀ ਸੀਗਾ, ਹਾਂ ਹਾਂ।
ਤੇ ਹੋਰ ਜਾਂ ਕੋਈ ਜਾਣਕਾਰੀ ਆ ਜਾ, ਬੂਟੇ ਹੋਰ ਦਿਖਾ।
ਹੋਰ ਆ ਹੋਰ ਬੂਟੇ ਦਿਖਾਉਣਾ ਮੈਂ। ਆ ਜਾ। ਹਾਂਜੀ, ਆਹ ਪੱਥਰ ਚੱਟ ਦਾ ਬੂਟਾ ਕਹਿੰਦੇ ਨੇ ਆਪਾਂ।
ਸਾਰੀ ਮੰਡਲਾ ਵੱਖਰੇ ਹਟਾ ਹੈ।
ਨਾ ਨਾ, ਉਹ ਦੂਜਾ, ਉਹ ਪਤਾ ਨੀ ਕੀ ਕਹਿੰਦੇ ਯਾਰ,
ਅੱਛਾ, ਉਹ ਵਿਚਾਲੇ ਦੇ ਤਾਂ ਹੋਰ ਹੁੰਦਾ ਉਹ ਤੁਲਸੀ ਤਾਲਸੀ ਦਾ ਨਹੀਂ। ਠੀਕ ਹੈ, ਤੁਲਸੀ ਆ ਵੀ ਵੈਸੇ ਤਾਂ ਯਾਰ ਆਲੇ ਦੁਆਲੇ ਇੱਥੇ ਜਮਾ ਛਾਂ ਰਹਿੰਦੀ ਤੇ ਕਿੰਨੀ ਮਰਜ਼ੀ ਗਰਮੀ ਹੋਵੇ,
ਤੁਲਸੀ, ਉਹ ਤੁਲਸੀ ਦਾ ਬੂਟਾ ਹੈ।
ਇਹਨੂੰ ਮੋੜੀ ਆ, ਇਹਨੂੰ ਮੋੜੀ ਅੰਦਰ
ਵਾਤਾਵਰਨ ਇੱਥੇ ਜਮਾ ਇੱਕ ਨੰਬਰ ਮਾਹੌਲ ਚ ਰਹਿਣਾ। ਆ ਇੱਧਰ ਦੇਖ ਲਓ, ਆ ਨਿੰਬੂ ਦੇ
ਹਾਂ, ਇਹ ਨਿੰਬੂ ਨਹੀਂ ਹੈਗਾ ਲੱਭੀ, ਇਹ ਨਾ ਤਾਂ ਇਹ ਨਿੰਬੂ ਆ, ਨਾ ਇਹ ਸੰਤਰਾ ਹੈਗਾ।
ਹਾਂ, ਹੋਰ ਕੀ ਤੇ
ਆੜੀਆਂ ਨੇ ਵਿੱਚ
ਇਹਨੂੰ ਨਾ ਚੀਰ ਕੇ ਐ ਛਿੱਲ ਕੇ ਦੇਖ ਲਾ, ਇਹਦੀ ਫਾੜੀਆਂ ਨਹੀਂ ਸੰਤਰੇ ਵਾਂਗੂ ਨੇ। ਲੈ
ਇਹ ਛੋਟਾ ਜਿਹਾ ਸੰਤਰਾ ਲੱਗਦਾ।
ਹਾਂ, ਆ ਦੇਖ, ਆ ਦੇਖੀ, ਆ ਦੇਖ, ਆਪਾਂ ਛਿੱਲ ਲਿਆ।
ਹਾਂ
ਛਿੱਲਣ ਤੋਂ ਬਾਅਦ ਦੇਖੀ, ਆਹ ਫਾੜੀਆਂ ਦੀਆਂ ਆ ਸੰਤਰੇ ਵਾਂਗੂ ਨੇ। ਆ ਦੇ ਕੱਲੀ ਕੱਲੀ ਫਾੜੀ ਕੱਢ ਲੈ, ਇਹ ਸੰਤਰੇ ਵਾਂਗੂ ਨੇ।
ਹਾਂ, ਇਹ ਖਾਣ ਚ ਕਿਵੇਂ ਫਿਰ ਇਹ ਚ?
ਖਾਣ ਦਾ ਖੱਟਾ ਖੱਟਾ।
ਅੱਛਾ, ਉਹ ਫਲ ਬਹੁਤ ਆ, ਦੇਖ ਆ ਦੇਖੀ, ਆ ਸਾਰਾ ਫਲ ਆ ਜਿੰਨਾ ਮਰਜ਼ੀ।
ਹਾਂ, ਬਹੁਤ ਲੱਗਾ, ਬਹੁਤ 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 ਸਾਰਾ ਫਲ ਹੈ।
ਅੰਗੂਰ ਆ ਗਿਆ, ਪਪੀਤਾ ਆ ਗਿਆ, ਉਹ ਤਾਂ ਨਿੰਬੂ ਬੇਰੀ ਆ ਗਈ।
ਅੰਗੂਰ ਆ ਗਏ, ਉਹ ਬੇਰੀ ਲੱਭੀ, ਆਹ ਬੇਰੀ ਆਪਾਂ ਪਿਛਲੇ ਵਾਰੀ ਲਵਾਈ ਸੀ ਬਾਈ।
ਅੱਛਾ ਅੱਛਾ,
ਇਹਨੂੰ ਐਪਲ ਬੇਰ ਕਹਿੰਦੇ ਨੇ, ਐਡੇ ਐਡੇ ਬੇਰ ਲੱਗੇ ਦੀ।
ਇਹ ਠੀਕ ਹੈ, ਠੀਕ ਹੈ।
ਹਾਂ, ਜਦੋਂ ਐ ਲਾ, ਜੇ ਤੈਨੂੰ ਭੁੱਖ ਲੱਗੀ ਆ, ਚਾਰ ਕੁ ਖਾ ਲਾ ਯਾਰ, ਬਸ।
ਲਿਆ ਇੱਧਰ ਆ ਸਾਰੇ ਯਾਰ ਵੀ ਫਲ ਫਰੂਟਾਂ ਵਾਲਾ ਤਾਂ ਇੱਥੇ ਕੋਈ ਘਾਟ ਹੀ ਨਹੀਂ।
ਅੰਬ ਆ ਗਿਆ, ਅੰਬ ਦਾ ਬੂਟਾ ਆ ਗਿਆ ਆਪਣਾ।
ਆਹ ਹੁੰਦਾ ਹੈਗਾ। ਇਹ ਥੋੜਾ ਜਿਹਾ ਤਾਂ ਕਰਕੇ ਥੋੜਾ ਸੰਗਣਾ ਪਿਆ ਜੀ। ਆਹ ਚਾਚੇ ਆਪਣਾ ਜਵਾਕ ਜਿਹਾ ਟਰੈਕਟਰ ਵੀ ਬੜਾ ਸ਼ੌਕੀਨ ਨਹੀਂ ਲੱਗਦਾ ਟਰੈਕਟਰ ਦਾ। ਇਹ ਸਕੂਲ ਕਾਲ ਜਾਂਦਾ ਕਿ ਇੱਥੇ ਰਹਿੰਦਾ?
ਇਹ ਬਹੁਤ ਸ਼ੌਕੀਨ ਆ ਬਈ ਯਾਰ। ਸਕੂਲ ਵੀ ਜਾਂਦਾ ਜਦੋਂ ਛੁੱਟੀ, ਟਿਊਸ਼ਨ ਜਦੋਂ ਪੇਪਰਾਂ ਨੇੜੇ ਆ ਕੇ ਟਿਊਸ਼ਨ ਵੀ ਲਾਉਂਦਾ।
ਅੱਛਾ, ਟਿਊਸ਼ਨ ਤੇ ਕਿਹੜੀ ਕਲਾਸ ਚ ਆ ਆਪਣੇ?
ਇਹ ਨੌਵੀਂ ਕਲਾਸ 'ਚ ਹੈ, ਪੰਜਾਬੀ 'ਚ ਕਹਿ ਰਿਹਾ ਨੌਵੀਂ, ਤੂੰ ਤਾਂ ਇਹ ਤਾਂ ਨਾਈਨਥ ਕਹਿੰਦੇ ਨੇ।
ਠੀਕ ਹੈ, ਹਾਂ ਹਾਂ ਹਾਂ, ਨਹੀਂ ਤਾਂ ਕਹਿੰਦੇ ਨੇ।
ਹਾਂ ਵੀ ਇਹ ਨੌਵੀਂ ਕਲਾਸ 'ਚ ਹੋ ਗਿਆ, ਇਹ ਸ਼ੌਕੀਨ ਆ ਖੇਤੀ ਕਰਨ ਦਾ ਯਾਰ।
ਹਾਂ, ਠੀਕ ਹੈ।
ਤੂੰ ਗੱਲ ਮੁਕਾ।
ਹੁਣ ਮਤਲਬ ਇਹਨੂੰ ਐ ਛੱਡਤਾ ਵੀ ਜਾਂਦਾ ਬਈ ਬਾਹ ਤੂੰ ਆਪੇ ਜਿਵੇਂ ਤੇਰਾ ਜੀ ਕਰਦਾ ਜਾ।
ਹਾਂ, ਇਹਨੂੰ ਤੂੰ ਐ ਲਾ ਲਾ ਵੀ ਜਦੋਂ ਇਹ ਆਇਆ, ਇਹਨੇ 4-5 ਕਿੱਲੇ ਵਾਹਣ ਦੇ ਵਾਹਤੇ ਹਲਾਂ ਨਾਲ।
ਹਾਂ, ਠੀਕ ਹੈ।
ਹਾਂ,
ਮਤਲਬ ਕਿ ਪਿੰਡ ਨਾਲ ਖੇਤੀ ਨਾਲ ਬਾਹਲਾ ਜ਼ਿਆਦਾ ਪਿਆਰ ਹੈ।
ਬਾਹਲਾ ਜ਼ਿਆਦਾ ਪਿਆਰ ਹੈ।
ਪੰਜਾਬ ਨਾਲ ਹੀ ਲਾ ਲਓ।
ਹਾਂ।
ਵੀ ਬਾਹਲਾ ਇਹ ਬਾਹਰ ਬੂਹਰ ਦਾ ਕਿਵੇਂ ਧੱਕਦੇ ਯਾਰ, ਦੱਸ ਯਾਰ, ਤੈਨੂੰ ਕਾਹਦਾ ਘਾਟਾ ਯਾਰ?
ਨਹੀਂ ਨਹੀਂ, ਨਾ ਨਾ, ਇਹ ਪਤਾ ਕੀ ਕਹਿੰਦਾ, ਇਹ ਤਾਂ ਕਹਿੰਦਾ ਬਾਹਰ ਤਾਂ ਜਾਣਾ ਨਹੀਂ, ਬਾਹਰ ਕੀ ਆ।
ਅੱਛਾ।
ਐਂ ਕੰਮ ਕਰਨਾ ਕਹਿੰਦਾ, ਪੌਰੇ ਕਰ ਲਾਂਗੇ।
ਹਾਂ, ਵੀ ਉੱਥੇ ਦਿਹਾੜੀਆਂ ਲਾਉਣਾ, ਆਪਾਂ ਇੱਥੇ ਸਰਦਾਰ ਆ।
ਮੈਂ ਇੱਥੇ ਸਰਦਾਰ ਆ।
ਠੀਕ ਹੈ। ਲੈ ਮੈਂ ਕਿ ਦਿਖਾ ਫਿਰ ਆਪਣੇ ਵਾਲੇ ਨੂੰ, ਛੋਟਾ ਭਾਈ ਆ ਆਪਣਾ, ਇਹ ਖੇਤੀ ਦਾ ਬੜਾ ਜ਼ਿਆਦਾ ਸ਼ੌਕੀਨ ਹੈ। ਲੈ ਓਏ, ਰੋਕੇ ਜੀ, ਰੋਕੇ, ਰੋਕੇ। ਬਸ, ਬਸ, ਬਸ।
ਥੱਲੇ ਆ ਜਾ।
ਬੰਦ ਕਰ ਦੇ।
ਆ
ਬੰਦ ਕਰ।
ਆ ਜੀ।
ਤੇ
ਆ ਜੀ।
ਮੈਨੂੰ ਲੱਗਦਾ ਇਹਦੇ ਚ ਕਿੰਨੀ ਉਮਰ ਕਿੰਨੀ ਹੈ?
ਇਹ ਉਮਰ ਹਲੇ 12ਵੇਂ ਸਾਲ ਚ ਹੈ ਯਾਰ।
ਠੀਕ ਹੈ। ਤੇ ਲੈ 12ਵੇਂ ਸਾਲ ਚ ਹੈ।
12ਵੇਂ ਸਾਲ ਚ। ਹੂੰ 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 ਨਾ ਐਂ।
ਸਾਰਾ ਬਾਣ ਬੂਣ ਦਾ ਇੱਧਰ ਦਿਖਾ ਦੇ। ਮੈਂ ਇੱਕ ਗੱਲ ਬਣਾਈ ਪਿਆ, ਬੱਟਾਂ ਤੋਂ ਲੈ ਕੇ ਨਾ ਬੱਟ ਤੇ ਲਵੇ ਕੋਈ ਹਲ ਲੱਗਿਆ। ਜਮਾ ਸਿੱਧੀ, ਉਹ ਕੀ ਹੁੰਦਾ ਰਾਹਲ, ਕੀ ਕਹਿੰਦੇ ਹੁੰਦੇ?
ਹੂੰ ਰਾਲ ਰਾਲ ਰਾਲ।
ਰਾਹਲ ਜਮਾ ਸਿੱਧੀ ਬਾਗਲ ਦਾ।
2 ਕਿੱਲੇ ਦੇ ਬਾਹੀ ਯਾਰ, ਤੈਨੂੰ ਐ ਇੰਚ ਫਰਕ ਨਹੀਂ ਪੈਣ ਦਿੰਦਾ।
ਹਾਂ, ਬਸ ਫਿਰ ਇਹ ਮਤਲਬ ਖੂਨ ਚ ਹੀ ਉਹ ਹੈ ਜਜ਼ਬਾ ਵੀ ਹਾਂ ਯਾਰ ਆਪਾਂ ਨੇ ਕਰਨਾ ਤਾਂ ਕਰਨਾ, ਨਹੀਂ ਇਹਨੂੰ ਕੋਈ ਲੋੜ ਨਹੀਂ ਹੈਗੀ।
ਹਾਂ ਹੈ ਜਜ਼ਬਾ। ਹਾਂ ਹਾਂ। ਨਹੀਂ, ਅਸਲ ਵਿੱਚ ਪਤਾ ਕੀ ਹੈ ਬਈ, ਜਦੋਂ ਮੈਂ ਛੋਟਾ ਹੁੰਦਾ ਐ ਮੈਂ ਵਾਹੁੰਦਾ ਹੁੰਦਾ ਸੀਗਾ, ਮੇਰਾ ਪਿਓ ਮੈਨੂੰ ਕਹਿੰਦਾ ਹੁੰਦਾ, ਕਹਿੰਦਾ ਜੇ ਰਾਹਲ ਸਿੱਧੀ ਕਰਨੀ ਆ, ਮੂਹਰੇ ਕਹੇ ਨਿਸ਼ਾਨੀ ਲਾ ਲੈ ਵੀ ਮੈਂ ਉਹਦੀ ਸੇਧ ਨੂੰ ਜਾਣਾ, ਕਰੀ ਤਾਂ ਟਾਂਡਾ ਮੱਕੀ ਉਸ ਵੀ ਲਾ ਲਾ, ਵੀ ਉਹਦੀ ਨਿਸ਼ਾਨੀ ਕਰ ਲਿਆ ਕਰ, ਮਗਰ ਨਾ ਚੱਕ ਕਰ, ਮੈਨੂੰ ਸਿੱਧਾ ਜਾਣਾ, ਰਾਹਲ ਸਿੱਧੀ ਜਾਊ ਆਪੇ।
ਬਿਲਕੁਲ ਵੀ। ਹਾਂ ਜੀ। ਹਾਂ, ਵੀ ਉੱਥੇ। ਠੀਕ ਹੈ, ਠੀਕ ਹੈ। ਜਮਾ ਸਿੱਧੀ। ਮੈਂ ਜਮਾ ਬਗਲ ਦਾ ਵੀ ਜਮਾ ਸਿੱਧੀ ਹੈ ਫਿਰ ਇਹ।
ਹੋਰ ਵੀ ਆਪਾਂ ਨੂੰ ਕਹਿੰਦਾ ਜਿਹੜਾ ਬੰਦੇ ਵਾਹਣ ਵਾਹੁੰਦੇ ਨੇ ਜਵਾਕ, ਵੀ ਮਗਰ ਝਾਕੇ ਨਾ, ਮੂਹਰੇ ਨਿਗਾਹ ਰੱਖੇ, ਕੋਈ ਖੰਭਾ ਆ ਗਿਆ, ਕੋਈ ਕੁਛ ਵੀ ਲਾ ਲਓ, ਵੀ ਉਹ ਵੀ ਹਾਂ ਵੀ ਮੈਂ ਉਹ ਵੀ ਇੱਥੋਂ ਆਇਆ, ਮੈਂ ਉਹਦੀ ਸੇਧ ਨੂੰ ਜਾਣਾ, ਬਸ ਸਿੱਧਾ ਜਾਊਗਾ।
ਹੂੰ। ਹਾਂ, ਵੀ ਉਹਦਾ ਟੀਚਾ ਰੱਖੇ ਇੱਕ ਵੀ ਜਮਾ ਸਿੱਧਾ ਜਾਊ।
ਹੂੰ
ਹਾਂ, ਇੱਕ ਕਿਹੜੀ ਕਲਾਸ ਚ ਪੜ੍ਹਦਾ ਤੂੰ?
ਅੱਠਵੀਂ ਚ।
ਹੈਂ?
ਅੱਠਵੀਂ ਚ।
ਠੀਕ ਹੈ। ਤੇ ਫਿਰ ਬਾਹਰੇ ਬੂਰੇ ਕਿਉਂ?
ਬਾਹਰ ਨਹੀਂ ਜਾਣਾ, ਉਰੀ ਕੰਮ ਕਰਾਂਗੇ ਫਾਰਮ 'ਚ।
ਇੱਥੇ ਫਾਰਮ ਵਾਲਾ ਜਿਹੜਾ ਉਹ ਬਾਹਰੇ ਬਾਈ, ਇੱਥੇ ਕੀ ਹੈ, ਗੋਹੇ ਚ ਗੋਹਾ ਹੋਏਗਾ।
ਹੂੰ। ਬਾਹਰ ਕੀ ਹੈ, ਬਾਹਰ ਤਾਂ ਆਪ ਕੰਮ ਕਰਨਾ ਪੈਂਦਾ।
ਅੱਛਾ, ਸਹੀ ਗੱਲ ਹੈ। ਇਹ ਦੇਖਿਆ ਜੀ ਬਈ, ਇਹ 10-12 ਸਾਲਾਂ ਦਾ ਮੇਰਾ ਛੋਟਾ ਭਾਈ ਆ ਹਨਾ। ਇਹ ਆਪਣੇ ਇਹ ਸੋਚ ਦੇਖੋ, ਵਿੱਚ ਬੰਦੇ ਹੁੰਦੇ ਵੀ ਹਾਂ ਨਾ ਜੀ ਅਸੀਂ ਤਾਂ ਆਪਦਾ ਬਾਹਰੇ ਜਾਣਾ, ਇੱਥੇ ਕੀ ਹੈ, ਗੋਹੇ 'ਚ ਗੋਹਾ ਹੋਣਾ।
ਹੂੰ ਹੂੰ ਹੂੰ।
ਇਹ ਕਹਿੰਦਾ ਨਾ ਕੋਈ ਚੱਕਰ ਹੀ ਨਹੀਂ ਆਪਾਂ ਨੂੰ ਨਾ, ਵੀ ਆਪਣੇ ਖੇਤੀ ਕਰਨੀ।
ਹੋਰ ਦੱਸ ਬਈ। ਹੂੰ।
ਹੋਰ ਦੱਸ, ਸੈੱਟ ਆ ਕੰਮ ਕਾਰ? ਡੰਗਰ ਪਸ਼ੂ ਤੇਰੇ ਲਈ ਕੀ ਆ?
ਹੂੰ।
ਡੰਗਰ ਪਸ਼ੂ
ਚਾਰ ਗਾਈਆਂ,
ਚਾਰ ਗਾਈਆਂ ਨੇ, ਤਿੰਨ ਤਾਂ ਮੈਸਾਂ ਨੇ, ਇੱਕ ਕੱਟੀ ਹੈ, ਇੱਕ ਉਹ ਹੈ
ਹਾਂ ਹਾਂ,
ਦੋ ਵੱਛੀਆਂ, ਦੋ।
ਵੱਛੀਆਂ ਨੇ, ਪੰਜ ਬੱਕਰੀਆਂ ਨੇ।
ਠੀਕ ਹੈ। ਪੰਜ ਬੱਕਰੀਆਂ ਵੀ ਰੱਖ ਰੱਖੀਆਂ ਨੇ, ਠੀਕ ਹੈ।
ਹਾਂ,
ਘੋੜੀ ਫਿਰ
ਘੋੜੀ ਲਿਆਵਾਂਗੇ ਜੀਰੀ ਵੱਢ ਕੇ।
ਉਹੜੀ।
ਜੀਰੀ ਵੱਢ ਕੇ ਕਿ ਜੀਰੀ ਲਾ ਕੇ?
ਹੂੰ। ਉਹ
ਜੀਰੀ ਵੱਢ ਕੇ।
ਜੀ ਬਸ ਠੀਕ ਹੈ, ਉਹ ਵੀ ਆਪਾਂ ਫਾਰਮ 'ਚ ਰੱਖਾਂਗੇ ਨਾ ਸਪੈਸ਼ਲ ਝੂਟੇ ਲੈਣ ਲਈ।
ਪਤਾ ਨਹੀਂ, ਜਦੋਂ ਸਾਨੂੰ ਫਿੱਟ ਆ ਗਈ ਉਦੋਂ ਲੈ ਆਵਾਂਗੇ ਅਸੀਂ। ਹਾਂ।
ਇਹਨੂੰ ਯਾਰ ਬਈ ਬਾਹਲਾ ਜ਼ਿਆਦਾ ਸ਼ੌਂਕ ਆ।
ਹੂੰ ਹੂੰ
ਮੈਂ ਇਹ ਜਦੋਂ ਉੱਥੋਂ ਪਹੀ ਤੋਂ ਨਾਲ ਆਉਂਦਾ, ਪਹੀ ਤੋਂ ਜਦੋਂ ਆ ਜਾਂਦਾ, ਉੱਥੇ ਇਹਦੀ ਗਰਾਰੀ ਅੜ ਜਾਂਦੀ ਹੈ।
ਹੂੰ ਹੂੰ। ਇੱਕ ਮੈਂ
ਚਾਹੇ ਦੀ ਲਾਡੀ ਲੈ ਕੇ ਆਵੇ, ਚਾਹੇ ਦੀ ਛੱਤ ਲੈ ਕੇ ਆਵੇ, ਚਾਹੇ ਚਾਚਾ ਲੈ ਕੇ ਆਵੇ, ਵੀ ਇੱਥੋਂ ਲੈ ਕੇ ਚੀਜ਼ ਮੈਂ ਚਲਾਉਣੀ ਹੈ।
ਹਾਂ ਹਾਂ, ਇਹ ਇੱਕ ਮੈਨੂੰ ਦੱਸ ਦੇ, ਜਦੋਂ ਤੂੰ ਆਇਆ ਬਈ, 4 ਕਿੱਲੇ ਵਾਹਤੇ ਕਿ 5 ਵਾਹਤੇ?
ਹੂੰ।
4 ਕਿੱਲੇ ਵਾਹਤੇ ਕਿ 5?
ਚਾਰ।
4, 4 ਕਿੱਲੇ ਹਲਾਂ ਨਾਲ।
ਅੱਜ 4 ਕਿੱਲੇ ਵਾਹ ਗਏ ਹਲਾਂ ਨਾਲ, 4 ਕਿੱਲੇ ਵਾਹ ਕੇ ਆ ਖੜਾ ਜੱਟ।
ਇੱਕ ਇਹਨੂੰ ਕਿਹਾ ਭਈ ਅੱਜ ਮਾੜਾ ਜਿਹਾ ਪਟਕਾ ਬੰਨ੍ਹ ਲਿਆ ਕਰ ਜਾਂ ਪਰਨਾ ਬੰਨ੍ਹ ਲਿਆ ਕਰ, ਫਿਰ ਇਹਦੀ ਮਾਂ ਇਹਦੇ ਨਾਲ ਲੜਦੀ ਆ ਵੀ ਤੂੰ ਕੇਸ ਗੰਦੇ ਕਰ ਲੈਣਾ।
ਹਾਂ, ਅੱਛਾ, ਹਾਂ ਵੀ ਰੇਤਾ ਗਰਦ ਪੈਂਦੀ ਹੈ ਫਿਰ ਗਰਮੀ ਕਰਕੇ ਲੋਟ ਵੀ ਨਹੀਂ ਆਉਂਦਾ ਹਨਾ।
ਹਾਂ, ਐਂ ਗੱਲ ਆ। ਹਾਂ, ਆਉਂਦਾ ਵੀ ਨਹੀਂ ਹੈਗਾ।
ਤੇ ਇਹਦੀ ਗਰਾਰੀ ਅੜਦੀ ਹੁੰਦੀ ਆ ਉਹ ਪਹੀ ਜਦੋਂ ਆਪਾਂ ਉਤਰਦੇ ਸੜਕ ਤੋਂ, ਇਹ ਬਸ ਕਹਿੰਦਾ ਵੀ ਐਂ ਕਰਕੇ ਹੁਣ ਤੁਸੀਂ ਪਰਾਂ ਹੋ ਜਾਓ, ਕੋਈ ਮੈਂ ਚਾਹੇ ਮੇਰਾ ਡੈਡੀ ਆ, ਚਾਹੇ ਦੀ ਛੱਤ ਆ, ਚਾਹੇ ਦੀ ਲਾਡੀ ਆ, ਹਨਾ, ਕਿਹੜੇ ਛੱਤ ਪਰ ਵੀ ਬਾਈ ਇਦੂ ਗਾਹਾਂ ਮੈਂ ਚਲਾਉ।
ਹਾਂ ਹਾਂ, ਕੋਈ ਮਰਜ਼ੀ ਆ। ਹਾਂ ਨਹੀਂ ਫਿਰ ਬਾਕੀ ਪਤਾ ਕੀ ਹੈ, ਹੁਣ ਜਿਹੜਾ ਇਹਨੇ ਸਾਰਾ ਕੁਝ ਸਿਖਾਇਆ, ਸਾਡਾ ਸੱਤ ਇੱਕ ਚਾਚਾ, ਉਹ ਸਾਡਾ ਚਾਚਾ ਸੱਤ ਆ ਗਿਆ, ਇਹਨੂੰ ਅਸੀਂ ਫੋਰਮੈਨ ਕਹਿ ਦਿੰਦੇ ਇਹਨੂੰ।
ਹਾਂ ਹਾਂ, ਆ ਗਿਆ ਸੱਤ ਚਾਚਾ। ਹਾਂ,
ਤੇ ਇਹਨੇ ਇਹਨੂੰ ਸਾਰਾ ਕੁਝ ਸਿਖਾਇਆ, ਟਰੈਕਟਰ ਸਿਖਾਇਆ, ਮੋਟਰਸਾਈਕਲ ਸਿਖਾਇਆ ਔਰ ਫੀਟਰ ਸਿਖਾਇਆ ਤਾ ਤੇ ਵਾਹਣ ਵਾਹੁਣ ਸਿਖਾਇਆ ਤਾ, ਸਾਰਾ ਕੁਝ ਬਈ ਐਂ ਕਰਕੇ ਵੀ ਇਹ ਫੋਰਮੈਨ ਨੇ ਸਿਖਾਇਆ ਸਾਰਾ।
ਪੀਟਰ, ਹਾਂ ਸਾਰਾ। ਹਾਂ, ਤੇ ਬਾਕੀ ਬਾਈ ਤੁਹਾਨੂੰ ਦਿਖਾਵਾਂਗੇ ਸਾਰਾ A to Z। ਤੇ ਇੱਕ ਆਪਾਂ ਉਹ ਕਿਹੜੀ ਲਾਂਗੇ?
<laughs> ਬਹੁਤ ਤਾਰੇ ਲੱਭੀ ਪੁੱਤ, ਆਪਾਂ ਬੀਜੀ ਹੋ ਨਹੀਂ ਹੈਗੀ ਹਲੇ।
ਹੂੰ,
ਨਾ ਨਾ
ਅੱਛਾ, ਇਹ ਬੀਜੀ ਨਹੀਂ, ਕਿਹੜੀ ਲਾਏਂਗੇ ਕਿਹੜੀ ਫਿਰ? ਇਦੋਂ ਬਾਅਦ ਲੋਕਾਂ ਨੇ ਤਾਂ ਪਾਣੀ ਛੱਡ ਕੇ ਕਰਦਾ ਡਰ ਕੀ ਆ।
ਯਾਰ, ਪਤਾ ਕੀ ਆ, ਦੇਖ ਗੱਲ ਸੁਣ ਲੈ ਕੇ ਇਹ ਅੱਡੋ ਅੱਡ ਸਮਝ ਹੈ।
ਹਾਂ
ਹੁਣ ਜਿਹੜੇ ਇੱਕ ਆਪਾਂ ਬਹੁਤ 15 ਤਰੀਕ ਨੂੰ ਬੀਜਾਂਗੇ,
ਠੀਕ ਆ, ਹੁਣ 15 ਜੂਨ ਤਾਂ ਮੈਨੂੰ ਲੱਗਦਾ ਆ ਗਈ।
15 ਜੂਨ ਨੂੰ, ਅੱਜ 8 10 ਹੋ ਗਈ, 9 10 ਹੋ ਗਈ।
ਹਾਂ ਹਾਂ ਹਾਂ, 10 ਹੋ ਗਈ। ਹਾਂ
ਉਹ ਤੋਂ ਬਾਅਦ ਤੂੰ ਐ ਲਾ ਲਾ ਵੀ ਬਹੁਤ ਬੀਜ ਨੇ ਜਿਹੜੇ ਆਪਣੇ ਇੱਕ ਮਹੀਨੇ ਨੂੰ ਲੱਗਣੇ ਨੇਗੇ, ਯਾਨੀ ਕਿ ਮੈਂ ਤਾਂ 666 ਲਾਉਣਾ, ਉਹਦਾ 80 ਤੋਂ ਲੈ ਕੇ 88 ਮਣ ਦਾ ਝਾੜ ਆ।
ਹਾਂ ਹਾਂ, ਬਹੁਤ ਯਾਰ। ਠੀਕ ਹੈ। ਅੱਛਾ
ਜੇ ਯਾਰ ਸਮਾਂ ਚੰਗਾ ਹੋਵੇ 90 ਮਣ ਵੀ ਨਿਕਲ ਆਉਂਦੇ ਆ। ਚੱਲ ਇਹ ਛੱਡੋ ਯਾਰ, ਜੇ ਚੱਲ 2-4 ਮਣ ਘੱਟ ਵੀ ਤਾਂ ਵੀ ਗੱਲ ਆ।
ਠੀਕ ਹੈ, ਕੋਈ ਚੱਕਰ ਨਹੀਂ। ਹਾਂ ਹਾਂ, 20 ਪਾਵਰ ਦੀ।
ਹੁਣ ਤੂੰ ਐ ਲਾ ਲਾ ਵੀ ਆਪਣੇ ਦੋ ਮੋਟਰਾਂ ਨੇ, ਇੱਕ 30 ਪਾਵਰ ਦੇ, ਇੱਕ 20 ਪਾਵਰ ਦੀ ਆ। ਤੂੰ ਐ ਲਾ ਲਾ ਵੀ ਜੇ ਆਪਾਂ 10 ਜੂਨ ਨੂੰ ਜੀਰੀ ਲਾਉਣ ਲੱਗਦੇ, 10 ਨੂੰ ਆਪਾਂ ਉਹ ਲਾਉਣਾ, ਇੱਕ ਮਹੀਨਾ ਹੋਇਆ, ਇੱਕ ਮਹੀਨੇ 'ਚ ਵੀ 50 ਪਾਵਰ ਹੋ ਗਈ।
ਹਾਂ, ਇੱਕ ਮਹੀਨਾ ਹੋ ਗਿਆ। ਹਾਂ
ਸਪੋਜ਼ ਕਰੋ ਵੀ ਆਪਾਂ ਨੂੰ 8 ਘੰਟੇ ਲਾਈਟ ਮਿਲਦੀ ਆ, ਦੋ ਮੋਟਰਾਂ 16 ਘੰਟੇ ਹੋ ਗਏ, 16 ਘੰਟੇ ਇੱਕ ਮੋਟਰ 16 ਘੰਟੇ 'ਚ ਕਿੰਨਾ ਪਾਣੀ ਕੱਢ ਦੂਗੀ ਧਰਤੀ 'ਚੋਂ, ਕਿੰਨਾ ਕੱਢੂ ਫੇਰ ਯਾਰ?
ਹਾਂ, 16 ਘੰਟੇ, ਸਹੀ ਗੱਲ, ਬਹੁਤ ਜ਼ਿਆਦਾ ਕੱਢਦੀ ਉੱਥੇ ਪਾਣੀ ਤਾਂ ਇਹ ਬੜੀ ਵਾਲੇ ਬਚਦਾ ਹੈ।
ਕੱਲਾ ਤੁਸੀਂ ਨਹੀਂ ਨਹੀਂ, ਕੱਲਾ ਜਿਹੜੇ ਆਪਣੇ ਲੋਕ ਨੇ, ਕੱਲਾ ਤੁਸੀਂ ਮੈਸਾ ਜਿਹੜਾ ਪੈਸਾ ਮੁੱਖ ਨਾ ਰੱਖੋ ਯਾਰ।
ਹਾਂ, ਕੁਦਰਤ ਨੂੰ ਥੋੜਾ ਜਿਹਾ ਧਿਆਨ ਚ ਰੱਖੋ,
ਇਹ ਖੜਦਾ ਹੁਣ ਪਾਣੀ ਇਹਨਾਂ ਨੂੰ ਕੀ ਬਚੂ ਮਗਰ ਬਚੂ ਕੁਛ ਯਾਰ?
ਇਹਨਾਂ ਕੁਛ ਨਹੀਂ
ਐ ਨਾ ਨਾ ਕਰੋ, ਹੋਰ ਫਸਲਾਂ ਬਥੇਰੀਆਂ ਨੇ ਕੋਈ।
ਜਿਹੜੇ ਹਿਸਾਬ ਨਾਲ ਹਾਂ।
ਚਲੋ ਠੀਕ ਹੈ, ਜਿਹੜਾ ਆਪਣਾ ਸੰਗਰੂਰ ਜ਼ਿਲ੍ਹਾ ਆ ਗਿਆ, ਇਹ ਜ਼ਿਆਦਾ ਜੀਰੀ ਲਾਉਂਦਾ, ਲਾਉਣ ਜੀਰੀ ਲਾਉਣ, ਵੀ ਹੋਰ ਬਥੇਰੇ ਨੇ ਬਾਈ ਜਿਹੜੇ ਤੋਂ 40 ਦਿਨਾਂ ਨੂੰ ਵੀ ਲੱਗਣਗੇ ਯਾਰ।
ਹੂੰ, ਹਾਂ, ਲੱਗਣਗੇ ਲੱਗਣਗੇ
ਤੂੰ ਗੱਲ ਮੁਕਾ, 40 ਦਿਨਾਂ ਨੂੰ ਲੱਗਣੇ। ਹੁਣ ਜੇ ਚੱਲ 2 ਮਣ ਘੱਟ ਹੋ ਫਿਰ ਕੀ ਹੋ ਜੂ ਬਾਈ ਯਾਰ?
ਕੋਈ। ਹਾਂ, ਉਹ ਇਹ ਪਾਣੀ ਦੀ ਬਚਤ ਰਹਿੰਦੀ ਆ।
ਨਾ ਐ ਨਾ। ਹੁਣ ਤੂੰ ਰਲਾ ਵੀ 18 ਕਿੱਲੇ ਤਾਂ ਮੇਰੇ ਕੋਲੇ ਘਰ ਦੇ ਨੇ, 5-7 ਕਿੱਲੇ ਮੈਂ ਠੇਕੇ ਤੇ ਲੈਣਾ, 25 ਕਿੱਲੇ ਵਾਹਣ ਦੇ ਨੇ, 25 ਦੇ ਵਿੱਚੋਂ 7 ਮੱਕੀ ਲਈ ਆ ਭਾਈ, ਸਰਦਾ ਨਹੀਂ ਚਲੋ।
ਹਾਂ ਠੀਕ ਹੈ। ਹਾਂ ਹਾਂ, ਉਹਦਾ ਫਿਰ ਫਾਰਮ ਕਰਕੇ
ਤੇ ਬਾਕੀ ਤੂੰ ਐ ਲਾ ਸਾਰਾ ਵਾਹਣ ਵਿਹਲਾ ਪਿਆ, ਦਿਖਾ ਦੇ ਬਾਈ
ਆ ਸਾਰਾ ਦਿਖਾ ਦੇ। ਮੈਂ ਕਿਹਾ ਸਾਰਾ ਇਕੱਠਾ ਟਾਕਾ
ਕਰਾ ਲਾ ਕੇ। ਇੱਕ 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 ਹੋਰ ਵੀ ਹੈ, ਅੱਜ ਤੱਕ ਵਾਹਣ ਚ ਮੋਟਰਾਂ ਨਹੀਂ ਛੱਡੀਆਂ। ਮੀਂਹ ਪੈ ਗਿਆ ਤੀ ਨਾ, ਮੀਂਹ ਪੈ ਗਿਆ, ਵਾਹਣ ਬਾਤਾ ਕਰਾ ਲਵਾਤਾ।
ਵੀ ਜਿਹੜੇ ਉਹ ਕਹਿੰਦੇ ਵੀ ਹਾਂ ਛੱਡ ਦੋ। ਹਾਂ ਠੀਕ ਹੈ,
ਅਗਾ ਕੀ ਵਾਲੇ ਲੋਕੀ ਨੇ ਵੀ ਕਰਾਹਾ ਲੱਗ ਗਿਆ, ਪਾਣੀ ਛੱਡ ਦਿਓ ਐ ਨਾ, ਕਰਾਹਾ ਲਵਾ ਕੇ ਵੀ ਰੇਹ ਪਾ ਕੇ ਐਂ ਬਾਤਾ।
ਵੀ ਹਾਂ ਦੇਖ ਛੱਡ ਦੋ, ਲੇਵਲ ਦੇਖ ਕੇ ਪਾਣੀ ਨਹੀਂ
ਮੀਂਹ ਪੈ ਗਿਆ ਤਾਂ ਦੁਬਾਰੇ ਵਾਹ ਦਾਂਗੇ, ਨਹੀਂ ਫਿਰ ਕੱਦੂ ਵੇਲੇ ਪਾਣੀ ਉਹ ਛੱਡਾਂਗੇ ਉਹਦੀ।
ਉਹਦੀ ਛੱਡਾਂਗੇ, ਉਹਦਾ ਫਿੱਟ ਕਰਕੇ ਰੱਖਾਂਗੇ।
ਹਾਂ ਹਾਂ ਹੂੰ ਅੱਛਾ
ਤੇ ਇਹ ਵੀ ਬਾਈ ਬਣ ਕੇ ਥੋੜਾ ਜਿਹਾ ਧਿਆਨ ਦਿਓ ਸਾਰੇ ਭਰਾ ਵੀ ਹਨਾ, ਜਿੰਨਾ ਹੋ ਸਕੇ ਹਾਂ, ਵੀ ਮਤਲਬ ਪਾਣੀ ਦੀ ਬਚਤ ਕਰੋ। ਤੇ ਹੋਰ ਚਾਚੇ?
ਹੋਰ ਵਧੀਆ।
ਗੱਲਬਾਤ?
ਗੱਲਬਾਤ ਵਧੀਆ ਪੁੱਤਰੀ।
ਤੇ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ। ਆਹ ਪਿਛਲੀ ਸਰਪੰਚੀ ਦੀਆਂ ਵੋਟਾਂ ਲੰਘ ਕੇ ਹਟੀਆਂ ਨੇ। ਉਹਦੇ ਵਿੱਚ ਸਾਡਾ ਚਾਚਾ ਉਮੀਦਵਾਰ ਸਾਡੇ ਵੱਲੋਂ ਸੀ।
ਹਾਂ।
ਹੈਨਾ? ਤੇ ਉੱਥੇ ਚਲੋ ਸਾਡੇ ਵੱਲੋਂ ਪੂਰਾ ਫੁੱਲ ਜ਼ੋਰ ਸੀ।
ਸਾਰੇ ਪਿੰਡ ਦਾ ਸੀ ਵੀਰੇ।
ਜਮਾਂ ਓਕੇ
ਯਾਰ ਮੈਂ ਤੈਨੂੰ ਦੱਸਦਾ ਬਾਈ, 75% ਲੋਕ ਮੇਰੇ ਕਨੀ ਸੀਗੇ।
ਹਾਂ।
ਠੀਕ ਹੈ। ਮੇਰਾ ਇੰਨਾ ਕੁ ਤਜਰਬਾ ਹੈਗਾ, ਜਿੱਦੇ ਦਾ ਮੈਂ ਇਹ ਕੰਮ 'ਚ ਵੜਿਆ, ਚਾਹੇ ਰਾਜਨੀਤੀ ਕਹਿ ਲੈ, ਚਾਹੇ ਸਿਆਸਤ ਕਹਿ ਲੈ, ਵੀ ਜਿੰਨੀ ਮੈਨੂੰ ਵੋਟ ਪਈ ਹੈ, ਕਿਸੇ ਸਰਪੰਚ ਨੂੰ ਵੋਟ ਪਈ ਨਹੀਂ।
ਪਈ।
ਤਾਂ ਠੀਕ ਹੈ ਭਾਈ, ਇਹਨਾਂ ਦੀ ਸਰਕਾਰ ਤੀ, ਧੱਕਾ ਕਰ ਗਏ।
ਹਾਂ।
ਹੈਨਾ?
ਚਾ ਕੋਈ ਨਾ, ਉਹਦਾ ਪਰਮਾਤਮਾ ਆਪੇ ਹਿਸਾਬ ਕਿਤਾਬ ਇੱਥੇ ਕਰਦਾ।
ਬਸ।
ਤੇ ਵੀ ਪਰ ਐ ਨਹੀਂ ਹੈਗਾ ਵੀ ਅਸੀਂ ਵੀ ਹਾਰ ਗਏ ਵੀ ਘਰੇ ਜੱਟ ਦਾ ਹੌਸਲਾ ਦੁੱਗਣਾ, ਹੁਣ ਗਾਹਾਂ।
ਹਾਂ, ਨਾ, ਹਾਰੇ ਨੇ। ਇੱਕ ਹੋਰ ਵੀ ਇੱਕ ਹੋਰ ਵੀ ਇੱਕ ਅੱਧਾ ਹੋਰ ਵੀ ਆ। ਲੋਕ ਕਈ ਸਰਪੰਚ ਹੁੰਦੇ ਨੇ, ਮਗਰੋਂ ਲੋਕਾਂ ਨੂੰ ਗਾਲਾਂ ਦਿੰਦੇ ਨੇ ਵੀ ਖਾ ਕੇ। ਨਾ, ਮੇਰੇ ਲੋਕ ਅੱਜ ਵੀ ਮੇਰੇ ਨਾਲ ਖੜ੍ਹੇ ਨੇ।
ਅੱਜ ਵੀ।
ਅੱਜ ਵੀ। ਜੇ ਯਾਰ ਮੈਨੂੰ ਕੱਲ੍ਹ ਨੂੰ ਵੀ ਲੋੜ ਪੈਂਦੀ ਹੈ, ਜੇ ਕੇਰਾਂ ਮੈਂ ਅਨਾਉਂਸਮੈਂਟ ਕਰਾ ਤੀ ਗੁਰਦੁਆਰੇ, ਓਨੇ 75 ਦੇ 75% ਲੋਕ ਮੇਰੇ ਨਾਲ ਖੜਨਗੇ।
ਹਾਂ। ਆਉਣਗੇ।
ਲੋਕਾਂ ਦੇ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਨਹੀਂ ਅਗਲਾ ਕਹਿੰਦਾ ਖਾ ਕੇ ਮੈਨੂੰ ਵੋਟਾਂ ਨਹੀਂ ਪਾਈਆਂ। ਨਾ, ਵੋਟਾਂ ਪਾਈਆਂ ਨੇ ਬਾਈ।
ਵੋਟਾਂ ਪਾਈਆਂ ਨੇ।
ਮੇਰੇ ਨਾਲ ਯਾਰ ਊਈਂ ਹੇਰਾ ਫੇਰੀ ਹੋਈ ਆ, ਬਸ ਗੱਲ ਖਤਮ।
ਚੱਲ ਉਹ ਪ੍ਰਮਾਤਮਾ ਬਈ ਆਪੇ ਹੀ ਇਹ ਰੰਗ ਦਿਖਾਊਗਾ।
ਕੋਈ
ਤੇ ਬਾਕੀ ਤੁਹਾਨੂੰ ਫਾਰਮ ਦੀ ਅਗਲੀ ਜਾਣਕਾਰੀ ਵੀ ਦਿੰਦੇ ਰਹਾਂਗੇ।
ਹਾਂ।
ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।